ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਡੇ ਐਮਰਜੈਂਸੀ ਹੈਲਪਲਾਈਨ ਨੰਬਰ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਮਲੋਟ ਰੋਡ ਬੱਲੂਆਣੇ ਪਿੰਡ ਤੋਂ ਅੱਗੇ ਸਰਦਾਰਗੜ੍ਹ ਪਿੰਡ ਆ, ਉਹਦੇ ਵਿੱਚ ਇੱਕ ਖੇਤਾਂ ਦੇ ਵਿੱਚ ਇੱਕ ਡੈੱਡ ਬੋਡੀ ਪਈ ਆ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਦੇ ਮੌਕੇ ਤੇ ਆ ਕੇ ਦੇਖਿਆ, ਜਿਹੜਾ ਕਿ ਝੋਨੇ ਦੇ ਵਿੱਚ ਡੈੱਡ ਬੋਡੀ ਪਈ ਸੀ, ਝੋਨੇ ਨੂੰ ਪਾਣੀ ਲੱਗਿਆ ਹੋਇਆ ਸੀਗਾ। ਡੈੱਡ ਬੋਡੀ ਕਾਫੀ ਖਰਾਬ ਸੀਗੀ, ਉਹਦੇ ਕੀੜੇ ਵਗੈਰਾ ਪਏ ਹੋਏ ਸੀਗੇ। ਜਦੋਂ ਉਹਦੀ ਡੈੱਡ ਬੋਡੀ ਦੀ ਆਇਡੈਂਟੀਫਿਕੇਸ਼ਨ ਕੀਤੀ, ਜਿਹੜੀ ਕਿ ਕੁੜੀ ਦੀ ਡੈੱਡ ਬੋਡੀ ਸੀ, ਜਿਹਦੀ ਉਮਰ ਸਤਾਰਾਂ ਕੁ ਸਾਲ ਆ, ਸ਼ਰਨਜੀਤ ਕੌਰ ਨਾਮ ਆ, ਪਿਓ ਦਾ ਨਾਮ ਮੇਵਾ ਰਾਮ ਆ, ਮੇਵਾ, ਤੇ ਸਤਾਰਾਂ ਕੁ ਸਾਲ ਦੀ ਉਮਰ ਆ, ਸਰਦਾਰਗੜ੍ਹ ਪਿੰਡ ਦੀ ਰਹਿਣ ਵਾਲੀ ਆ, ਬਾਰ੍ਹਵੀਂ ਕਲਾਸ ਦੀ ਵਿਦਿਆਰਥਣ ਸੀ ਇਹ। ਤੇ ਇਹਦੀ ਡੈੱਡ ਬੋਡੀ ਖੇਤਾਂ ਦੇ ਵਿੱਚ ਝੋਨੇ ਦੇ ਵਿੱਚ ਮਿਲੀ ਆ, ਜਿਹੜੀ ਕਿ ਇਹਦੀ ਡੈੱਡ ਬੋਡੀ ਕਾਫੀ, ਇਹਦੇ ਹਾਲਾਤ ਕਾਫੀ ਖਰਾਬ ਸੀ। ਡੈੱਡ ਬੋਡੀ ਦੇ ਕੀੜੇ ਵਗੈਰਾ ਪਏ ਹੋਏ ਸੀ, ਲੱਤਾਂ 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 ਜਮਾਂ ਹੈ ਨਹੀਂ ਸੀਗੀਆਂ, ਹੱਡੀਆਂ ਦਿਖ ਰਹੀਆਂ ਸੀ ਲੱਤਾਂ ਤੇ। ਜਿਹੜੀ ਕਿ ਉਹਨੂੰ ਸਹਾਰਾ ਟੀਮ ਨੇ ਉੱਥੋਂ ਚੁੱਕ ਕੇ ਏਮਜ਼ ਹਸਪਤਾਲ ਪਹੁੰਚਾਇਆ ਗਿਆ ਤੇ ਐਸਐਚਓ ਸਦਰ ਤੇ ਐਸਐਚਓ ਥਾਣਾ ਸਦਰ ਦੀ ਪੁਲਿਸ ਵੀ ਮੌਕੇ ਤੇ ਮੌਜੂਦ ਸੀ। ਬਾਕੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਸੀ, ਡੀਐਸਪੀ ਰੂਰਲ, ਐਸਪੀਡੀ ਮੌਕੇ ਤੇ ਆ ਗਈ ਸੀ। ਬਾਕੀ ਪੁਲਿਸ ਵੱਖ-ਵੱਖ ਐਂਗਲਾਂ ਤੋਂ ਆਪਣੀ ਜਾਂਚ ਪੜਤਾਲ ਕਰ ਰਹੀ ਹੈ।
ਠੀਕ, ਚੱਲਦੇ ਹਾਂ, ਆਓ ਚਲੋ। ਸਰ, ਇੱਕ ਬਾਈਟ ਜ਼ਰੂਰ ਦੇ।